ਚਾਈਨਾ ਡੋਰ ਦਾ ਕਹਿਰ ਜਾਰੀ। ਇੱਕ ਬਜ਼ੁਰਗ ਮਹਿਲਾ ਹੋਈ ਗੰਭੀਰ ਰੂਪ ਵਿੱਚ ਜ਼ਖਮੀ। ਪੁਲਿਸ ਵੱਲੋਂ ਕਾਰਵਾਈ ਦਾ ਦਿੱਤਾ ਭਰੋਸਾ। ਸਮਰਾਲਾ ਦੀ ਇੱਕ ਬਜ਼ੁਰਗ ਔਰਤ ਕਟਾਣੀ ਤੋਂ ਆਪਣੀ ਗੁਆਂਢਣ ਨਾਲ ਦਵਾਈ ਲੈ ਕੇ ਸਮਰਾਲੇ ਵੱਲ ਨੂੰ ਆ ਰਹੀ ਸੀ, ਤਾਂ ਘੁਲਾਲ ਟੋਲ ਪਲਾਜ਼ਾ ਦੇ ਨਜ਼ਦੀਕ ਚਾਈਨਾ ਡੋਰ, ਖੂਨੀ ਡੋਰ ਪੈਰਾਂ ਵਿੱਚ ਲਿਪਟ ਗਈ, ਜਿਸ ਨਾਲ ਬਜ਼ੁਰਗ ਔਰਤ ਦੇ ਦੋਨੇ ਪੈਰਾਂ ਵਿੱਚ ਪਾਏ ਹੋਏ ਬੂਟਾਂ ਨੂੰ ਚੀਰਦੀ ਹੋਈ ਚਾਈਨਾ ਡੋਰ ਨੇ ਪੈਰਾਂ ਨੂੰ ਵੀ ਵੱਢ ਦਿੱਤਾ। ਬਜ਼ੁਰਗ ਔਰਤ ਨੂੰ ਤੁਰੰਤ ਸਮਰਾਲਾ ਦੇ ਸਿਵਲ ਹਸਪਤਾਲ 'ਚ ਲਿਆਂਦਾ ਗਿਆ, ਜਿੱਥੇ ਡਾਕਟਰ ਨੇ ਦੱਸਿਆ ਕਿ ਬਜ਼ੁਰਗ ਔਰਤ ਦੇ ਇੱਕ ਪੈਰ ਵਿੱਚ ਗੰਭੀਰ ਕੱਟ ਲੱਗਿਆ ਹੋਇਆ ਹੈ। ਡੋਰ ਨੇ ਪੈਰ ਦੀ ਆਟਰੀ ਵੀ ਵੱਢ ਦਿੱਤੀ, ਜਿਸ ਨਾਲ ਲਗਾਤਾਰ ਖੂਨ ਨਿਕਲਦਾ ਰਿਹਾ। ਖੂਨ ਨੂੰ ਰੋਕਣ ਲਈ 8 ਟਾਂਕੇ ਲਗਾਉਣੇ ਪਏ। ਇਸ ਦੀ ਸੂਚਨਾ ਤੁਰੰਤ ਐਸਐਚਓ ਸਮਰਾਲਾ ਰਾਓ ਵਰਿੰਦਰ ਸਿੰਘ ਨੂੰ ਦਿੱਤੀ ਗਈ। ਥਾਣਾ ਮੁਖੀ ਰਾਓ ਵਰਿੰਦਰ ਨਾਲ ਜਦੋਂ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਦੱਸਿਆ ਕਿ ਸਾਡੇ ਵੱਲੋਂ ਪਿਛਲੇ 4 ਦਿਨਾਂ ਤੋਂ ਲਗਾਤਾਰ ਚਾਈਨਾ ਡੋਰ ਨੂੰ ਲੈ ਕੇ ਸਮਰਾਲਾ ਇਲਾਕੇ ਵਿੱਚ ਮੁਨਿਆਦੀ ਕਰਵਾਈ ਜਾ ਰਹੀ ਅਤੇ ਦੁਕਾਨਦਾਰਾਂ ਨੂੰ ਵੀ ਸਖਤ ਹਦਾਇਤ ਦਿੱਤੀ ਗਈ ਹੈ ਕਿ ਜੇ ਕੋਈ ਵੀ ਚਾਈਨਾ ਡੋਰ ਵੇਚਦਾ ਫੜਿਆ ਗਿਆ ਤਾਂ ਉਸ ਤੇ ਸਖਤ ਕਾਰਵਾਈ ਕੀਤੀ ਜਾਵੇਗੀ। ਜਦੋਂ ਬਜ਼ੁਰਗ ਔਰਤ ਦੀ ਘਟਨਾ ਬਾਰੇ ਥਾਣਾ ਮੁਖੀ ਨੂੰ ਪੁੱਛਿਆ ਗਿਆ ਤਾਂ ਉਹਨਾਂ ਨੇ ਦੱਸਿਆ ਕਿ ਇਹ ਜੋ ਘਟਨਾ ਹੈ ਸਮਰਾਲੇ ਤੋਂ ਬਾਹਰ ਘੁਲਾਲ ਟੋਲ ਪਲਾਜ਼ਾ ਦੇ ਕੋਲ ਦੀ ਦੱਸੀ ਜਾ ਰਹੀ ਹੈ। ਫਿਰ ਵੀ ਮੈਂ ਜਾ ਕੇ ਦੇਖਾਂਗਾ ਅਤੇ ਜੋ ਕਾਰਵਾਈ ਬਣਦੀ ਹੈ ਉਸ ਨੂੰ ਜਲਦ ਤੋਂ ਜਲਦ ਅਮਲ 'ਚ ਲਿਆਂਦਾ ਜਾਵੇਗਾ। ਸਮਰਾਲਾ ਤੋਂ ਕ੍ਰਿਸ਼ਨ ਲਾਲ ਚਾਂਦਲਾ ਦੀ ਰਿਪੋਰਟ।
ਹਰਕਵਲ ਕੌਰ ਆ। ਮੇਰੇ ਨਾਲ ਸਾਡੇ ਗੁਆਂਢ ਤੋਂ ਆਂਟੀ ਜੀ ਮਾਤਾ ਚਰਨਜੀਤ ਕੌਰ ਜੀ, ਉਮਰ 65 ਸਾਲ ਸੀਗੇ। ਅਸੀਂ ਰਸਤੇ ਵਿੱਚੋਂ ਦਵਾਈ ਲੈਂਦੇ ਆਉਂਦੇ ਸੀ, ਰਸਤੇ ਵਿੱਚ ਚਾਈਨਾ ਡੋਰ ਨੇ ਉਹਨਾਂ ਦੇ ਪੈਰ ਕੱਟ ਦਿੱਤੇ, ਤਾਂ ਜਿਸ ਨਾਲ ਬਹੁਤ ਜ਼ਿਆਦਾ ਬਲੱਡ ਆ ਰਿਹਾ। ਕਿਰਪਾ ਕਰਕੇ ਬੇਨਤੀ ਹੈ ਕਿ ਚਾਈਨਾ ਡੋਰ ਨੂੰ ਬੰਦ ਕੀਤਾ ਜਾਵੇ, ਸਖਤੀ ਨਾਲ ਬੰਦ ਕੀਤਾ ਜਾਵੇ ਤਾਂ ਕਿ ਕਿਸੇ ਦਾ ਨੁਕਸਾਨ ਨਾ ਹੋਵੇ। Thank you.
ਆਪਣਾ ਨਾਮ ਦੱਸ ਦਿਓ ਜੀ।
ਮੇਰਾ ਨਾਮ ਜੀ ਡਾਕਟਰ ਹਿਤੇਸ਼।
ਤੇ ਡਾਕਟਰ ਸਾਹਿਬ, ਜੋ ਪੇਸ਼ੈਂਟ ਆਇਆ, ਬਜ਼ੁਰਗ ਪੇਸ਼ੈਂਟ, ਘਟਨਾ ਹੋਈ ਹੈ ਨਾ, ਕੀ ਹੋਇਆ ਨਾ?
ਹਾਂਜੀ। ਇੱਕ ਸਾਡੇ ਕੋਲ ਪੇਸ਼ੈਂਟ ਆਇਆ ਜੀ, ਚਰਨਜੀਤ ਕੌਰ ਨਾ, 40 ਸਾਲ ਦੀ ਫੀਮੇਲ ਹੈ ਜੀ, ਤੇ ਦਰਸ਼ਨ ਨਗਰ ਤੋਂ, ਸਮਰਾਲਾ ਤੋਂ। ਤੇ ਉਹ ਚਾਈਨਾ ਡੋਰ ਦੇ ਸ਼ਿਕਾਰ ਹੋਏ ਨੇ। ਸਕੂਟਰੀ ਤੇ ਜਾ ਰਹੇ ਸੀਗੇ ਤੇ ਸਕੂਟਰੀ ਦੀ ਜਿਹੜੀ ਚਾਈਨਾ ਡੋਰ ਹੁੰਦੀ ਹੈ ਉਹ ਪੈਰ ਤੇ ਫਸ ਗਈ, ਤਾਂ ਉਹਦੇ ਨਾਲ ਉਹਨਾਂ ਦੀ ਜਿਹੜੀ ਪੈਰ ਦੀ ਖੂਨ ਦੀ ਨਾੜੀ ਹੁੰਦੀ ਹੈ ਉਹ ਕਾਫੀ ਜ਼ਿਆਦਾ ਇੰਜਰਡ ਹੋ ਗਈ, ਕਾਫੀ ਖੂਨ ਵੀ ਨਿਕਲਿਆ ਹੈਗਾ। ਤੇ ਅਸੀਂ ਬਸ ਥੋੜੀ ਦੇਰ ਪਹਿਲਾਂ ਹੀ ਉਹਨਾਂ ਦੇ ਟਾਂਕੇ ਵਗੈਰਾ ਲਾ ਕੇ ਹਟੇ ਹਾਂ ਤੇ ਤੁਸੀਂ ਖੁਦ ਵੀ ਦੇਖ ਸਕਦੇ ਹੋ ਬਹੁਤ ਜ਼ਿਆਦਾ ਬੁਰਾ ਹਾਲ ਸੀ। ਤਾਂ ਹੁਣ ਜਸਟ ਇਹ ਹੈ ਵੀ ਆਪਾਂ ਤਾਂ ਇਹੀ ਕਹਾਂਗੇ ਲੋਕਾਂ ਨੂੰ, ਰਿਕੁਐਸਟ ਕਰਦੇ ਹਾਂ ਪ੍ਰਸ਼ਾਸਨ ਨੂੰ ਵੀ ਇਸ ਚੀਜ਼ ਕੰਨੀ ਦੇਖਦੇ ਹੋਏ ਵੀ ਜਿਹੜੀ ਵੀ ਚਾਈਨਾ ਡੋਰ ਦੇ ਸਰਕਾਰ ਦੀ ਹਦਾਇਤਾਂ ਸੀਗੀਆਂ ਵੀ ਅਸੀਂ ਇਸ ਚੀਜ਼ ਤੇ ਲਗਾਮ ਲਗਾਣੀ ਹੈ, ਉਹ ਉਹਨੂੰ ਹੋਰ ਚੰਗੇ ਤਰੀਕੇ ਨਾਲ ਦੇਖਣ ਤੇ ਇਹਨੂੰ ਤੰਦਰੁਸਤ ਕਰਨ ਤਾਂ ਕਿ ਐਵੇਂ ਦੀ ਜਿਹੜੀ ਵਾਰਦਾਤਾਂ ਅਗਲੀ ਆਉਣ ਵਾਲੇ ਟਾਈਮ ਤੇ ਨਾ ਹੋਣ।
ਕੁਝ ਪਤਾ ਲੱਗਿਆ ਕਿੱਥੇ ਕੁ ਹੋਇਆ ਉਹਨਾਂ ਨੂੰ?
ਇਹ ਸਕੂਟਰੀ ਤੇ ਜਾ ਰਹੇ ਸੀ ਜੀ, ਉੱਥੇ ਕਿਤੇ ਹੋਇਆ, ਐਗਜ਼ੈਕਟਲੀ ਤਾਂ ਮੈਨੂੰ ਪਤਾ ਨਹੀਂ ਹੈ, ਪਰ ਸਕੂਟਰੀ ਤੇ ਜਾ ਰਹੇ ਸੀ, ਉੱਥੇ ਪੈਰ ਦੇ ਨੀਚੇ ਉਹਨਾਂ ਦੇ ਫਸ ਗਈ ਡੋਰ ਤੇ ਉਹ ਬਸ ਤੁਹਾਨੂੰ ਪਤਾ ਹੈਗਾ। ਤੇ ਉਹਨਾਂ ਨੇ ਆਪਣਾ ਬੂਟ ਵਗੈਰਾ ਵੀ ਪਾਏ ਹੋਏ ਸੀ, ਬੂਟ ਵੀ ਚੀਰੇ ਗਏ ਉਹਨਾਂ ਦੇ ਤੇ ਨੁਕਸਾਨ ਤਾਂ ਕਾਫੀ ਹੋਇਆ ਹੈਗਾ, ਪਰ ਐਗਜ਼ੈਕਟਲੀ ਮੈਂ ਪੁੱਛ ਕੇ ਤੁਹਾਨੂੰ ਦੱਸ ਦਾਂਗਾ ਕਿ ਇੱਥੇ ਐਗਜ਼ੈਕਟਲੀ ਕਿੱਥੇ।
ਕੀ ਨਾਂ ਜੀ ਤੁਹਾਡਾ?
ਚਰਨਜੀਤ ਸਿੰਘ।
ਤੇ ਤੁਹਾਡੇ ਕੀ ਲੱਗਦੇ ਨੇ?
ਸਾਡੇ ਗਵਾਂਢੀ ਨੇ।
ਹੋਇਆ ਕੀ ਹੈ ਉਹਨਾਂ ਨੂੰ?
ਹੋਇਆ, ਇਹ ਰਸਤੇ 'ਚ ਆ ਰਿਹਾ ਸੀ, ਰਾਇਲ ਕੈਸਲੇ ਕੋਲ ਜਿਹੜੀ ਜੋ ਡੋਰ ਹੈ, ਉਹ ਇਹਨਾਂ ਦੇ ਪੈਰਾਂ 'ਚ ਲਿਪਟ ਗਈ।
ਅੱਛਾ ਜੀ।
ਪੈਰ ਲਿਪਟਣ ਕਰਕੇ ਉਹਨੇ ਕਾਫੀ ਮਤਲਬ ਨੁਕਸਾਨ ਕੀਤਾ।
ਤੇ ਕਿੱਥੋਂ ਕਿੱਥੇ ਜਾ ਰਹੇ ਸੀਗੇ?
ਇਹ ਕਟਾਣੀ ਤੋਂ ਸਮਰਾਲੇ ਨੂੰ ਆ ਰਹੇ ਸੀਗੇ।
ਤੇ ਰਹਿੰਦੇ ਕਿੱਥੇ ਨੇ?
ਰਹਿੰਦੇ ਸਮਰਾਲੇ ਆ, ਦਰਸ਼ਨ ਨਗਰ 'ਚ।
ਕਿੰਨੀ ਕੁ ਉਮਰ ਹੈ ਇਹਨਾਂ ਦੀ?
ਇਹਨਾਂ ਦੀ ਉਮਰ ਹੋਊਗੀ 60 ਸਾਲ ਤੋਂ ਉੱਪਰ ਆ।
ਤੇ ਕਿੱਥੇ ਸੱਟ ਕਿੱਥੇ ਲੱਗੀ, ਕਿੱਥੇ ਡੋਰ ਕਿੱਥੇ ਵੱਢਿਆ ਡੋਰ ਨੇ?
60 65 ਸਾਲ। ਡੋਰ ਨੇ ਪੈਰਾਂ ਦੇ, ਦੋਹਾਂ ਪੈਰਾਂ ਤੇ।
ਤੇ ਦੋਨੇ ਪੈਰਾਂ ਤੇ? ਤੇ ਨਾਲ ਕੌਣ ਸੀ ਉਹਨਾਂ ਉਸ ਟਾਈਮ?
ਨਾਲ ਸਾਡੇ ਮੇਰੀ ਨੂੰਹ ਰਾਣੀ ਸੀ।
ਕਿਸ ਚੀਜ਼ ਤੇ ਸੀਗੇ ਉਹ?
ਉਹ ਆਪਣੇ ਐਕਟਿਵਾ ਤੇ।
ਤੇ ਹੁਣ ਹਸਪੀਟਲ ਲੈ ਕੇ ਆਏ ਹੋ, ਪੁਲਿਸ ਨੂੰ ਇਤਲਾਹ ਦਿੱਤੀ ਹੈ ਜੀ?
ਨਹੀਂ, ਕੋਈ ਇਤਲਾਹ ਨਹੀਂ ਦਿੱਤੀ ਹਾਲੇ।
ਡੋਰ ਕਿਹੜੀ ਸੀ?
ਡੋਰ ਤਾਂ ਚਾਈਨਾ ਡੋਰ ਹੀ ਸੀ, ਹਾਂ, ਪਲਾਸਟਿਕ ਡੋਰ ਸੀ।
ਠੀਕ।